ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਜਿਹੜੀ ਸਾਡੀ salwar ਆ ਉਹ ਪੌਂਚੇ ਦੇ ਉੱਪਰ ਡਿੱਗਦੀ ਆ, ਠੀਕ ਹੈ ਜੀ, ਅੱਜ ਆਪਾਂ ਉਸੇ ਪ੍ਰੋਬਲਮ ਦਾ ਸੋਲੂਸ਼ਨ ਲੈ ਕੇ ਆਏ ਹਾਂ। ਹਾਂਜੀ, ਜੋ ਆਪਣੇ ਆ ਪੌਂਚੇ ਹੁੰਦੇ ਨੇਗੇ, ਆਪਾਂ ਇਹਨਾਂ ਨੂੰ ਗੋਡੇ ਵੀ ਕਹਿ ਦਿੰਦੇ ਹਾਂ, ਪੱਲੇ ਵੀ ਕਹਿ ਦਿੰਦੇ ਹਾਂ, ਠੀਕ ਹੈ। ਜੋ ਆਪਣੇ ਪੱਲੇ ਨੇਗੇ, ਇਹਨਾਂ ਦੇ ਉੱਪਰ ਆਪਾਂ ਨੇ ਕਾਟ ਪਾਉਣੀ ਆ, ਠੀਕ ਹੈ ਜੀ। ਅਤੇ ਆਪਾਂ ਕਾਟ ਕਿਸ ਤਰੀਕੇ ਨਾਲ ਪਾਉਣੀ ਹੈ? ਆਹ ਦੇਖੋ, ਆਹ ਆਪਣੀ ਸਿਲਾਈ ਹੈ, ਇੱਧਰ ਕੁੰਦੇ ਨੇ ਆਪਣੇ, ਅਤੇ ਜੋ ਆਪਣੇ ਆ ਪੱਲੇ ਨੇ ਇਹਦੇ 'ਤੇ ਆਪਾਂ ਨੇ ਕਾਟ ਪਾਉਣੀ ਹੈ। ਇੱਥੋਂ ਆਪਾਂ ਤਿੰਨ ਇੰਚ ਤੋਂ ਕਾਟ ਪਾਉਣੀ ਆ, ਤਿੰਨ ਜਾਂ ਸਾਢੇ ਤਿੰਨ ਇੰਚ 'ਤੇ ਆਪਾਂ ਕਾਟ ਪਾ ਸਕਦੇ ਹਾਂ, ਠੀਕ ਹੈ ਜੀ। ਆਹ ਆਪਣਾ ਤਿੰਨ ਇੰਚ ਹੋ ਗਿਆ ਅਤੇ ਆਹ ਹੋ ਗਿਆ ਆਪਣਾ ਸਾਢੇ ਤਿੰਨ, ਠੀਕ ਹੈ। ਅਤੇ ਇਹਨੂੰ ਆਪਾਂ ਇੱਕ ਇੰਚ 'ਤੇ ਇਹਦੀ ਕਾਟ ਪਾ ਸਕਦੇ ਹਾਂ। ਅਗਰ ਆਪਣੀ salwar ਥੋੜ੍ਹੀ ਹੈਵੀ ਆ ਤਾਂ ਆਪਾਂ ਇੱਕ ਇੰਚ 'ਤੇ ਪਾਉਣੀ ਆ, ਅਗਰ ਆਪਣੀ salwar ਨੋਰਮਲ ਆ ਤਾਂ ਆਪਾਂ ਅੱਧੇ ਇੰਚ 'ਤੇ ਇਹਦੀ ਕਾਟ ਪਾਉਣੀ ਆ, ਠੀਕ ਹੈ ਜੀ। ਆਪਾਂ ਇੱਕ ਇੰਚ 'ਤੇ ਕਾਟ ਪਾਵਾਂਗੇ। ਇਸ ਤਰੀਕੇ ਨਾਲ ਆਪਾਂ ਇਹਦੀ ਜਿਹੜੀ ਕਾਟ ਆ ਪਾ ਦੇਣੀ ਆ। ਇਹਦੇ ਨਾਲ ਕੀ ਹੋਊਗਾ ਕਿ ਜਦੋਂ ਆਪਾਂ ਬੈਲਟ ਚੜਾਂਗੇ ਤੇ ਜੋ ਆਪਣਾ ਇੱਥੋਂ ਹੋਊਗਾ ਕੱਪੜਾ ਉੱਪਰ ਹੋ ਕੇ ਆਪਣਾ ਇਹ ਜੁਆਇੰਟ ਹੋ ਜਾਊਗਾ, ਠੀਕ ਹੈ ਜੀ। ਹਾਂਜੀ, ਇਸ ਤਰੀਕੇ ਨਾਲ ਆਪਾਂ ਇਹਦੀ ਕਾਟ ਪਾਉਣੀ ਆ ਤੇ ਇਹਦੇ ਨਾਲ ਜਿਹੜੀ ਕਿ ਆਪਣੀ salwar ਹੈ ਪੌਂਚੇ ਤੋਂ ਬਿਲਕੁਲ ਸਟੇਟ ਰਹੇਗੀ। ਹਾਂਜੀ, ਤੇ ਇੱਕ ਆਪਣੇ ਆ ਦੇਖੋ ਕਿ ਆਪਾਂ ਜੋ ਡਿਜ਼ਾਈਨ ਬਣਾਇਆ ਇਹ ਪੌਂਚੇ ਦਾ, ਇਹਦੀ ਵੀਡੀਓ ਵੀ ਆਪਾਂ ਨੇ ਆਪਣੇ ਚੈਨਲ 'ਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਇਸ ਵੀਡੀਓ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ ਜੀ, ਤੁਸੀਂ ਉੱਥੇ ਜਾ ਕੇ ਚੈੱਕ ਕਰ ਲਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।